ਬਿਆਨ ਦਾ ਗਿਆ ਕੰਗਨਰ ਨੌਤ ਨੇ ਜਿਹੜਾ ਬਿਆਨ ਦਿੱਤਾ ਹੈ ਇਹ ਦੇਸ਼ ਦੇ ਵਿੱਚ ਜਿਹੜੀ ਬਣੀ ਹੋਈ ਸ਼ਾਂਤੀ ਹੈ ਉਹਨੇ ਹੁਣ ਤੱਕ ਬੜੇ ਹੱਥ ਕੰਡੇ ਪਨਾਏ ਨੇ ਉਹਨੇ ਐਮਰਜੈਂਸੀ ਜਿਹੜੀ ਫਿਲਮ ਬਣਾਈ ਉਹਦੇ ਤੇ ਉਹਨੇ ਚੱਲਦੇ ਕਿਸਾਨ ਅੰਦੋਲਨ ਦੇ ਵਿੱਚ ਪਹਿਲਾਂ ਵੀ ਸਾਡੀਆਂ ਧੀਆਂ ਭੈਣਾਂ ਦੇ ਖਿਲਾਫ ਗੋਲੀ ਪੀ 100 ਰੁਪਏ ਦੇ ਝਾੜੀ ਦੀਆਂ ਲਈ ਉਸ ਤੋਂ ਬਾਅਦ ਵੀ ਉਹ ਬਹੁਤ ਕੁਝ ਬੋਲ ਰਹੀ ਆ ਕਿ ਉਹਦਾ ਅਗੇ ਕੰਗਨਰ ਨੌਤ ਨਾਲ ਵੀ ਪਿਆ ਪਰ ਮੇਰਾ ਖਿਆਲ ਹੈ ਕੋਈ ਤਸਦੀ ਨਹੀਂ ਹੋਈ ਇਹ ਕੰਗਨਰ ਨੌਤ ਜਿਹੜੀ ਆ ਇਹ ਭਾਜੀਪੀ ਦੀ ਬਲਾਈ ਬੋਲ ਰਹੀ ਆ ਔਰ ਇਹ ਚਾਹੁੰਦੇ ਨੇ ਕਿ ਦੇਸ਼ ਦੇ ਵਿੱਚ ਜਿਹੜੀ ਆ ਸ਼ਾਂਤੀ ਨਹੀਂ ਮਿਲ ਚਾਹੀਦੀ ਦੇਸ਼ ਦਾ ਮਾਹੌਲ ਜਿਹੜਾ ਇੱਥੇ ਆਗ ਲੱਗਣੀ ਚਾਹੀਦੀ ਆ ਸਾੜ, ਫ਼ੂਕ, ਕਤਲੋਕਾਰ ਚਾਹੀਦੀ ਆ ਤਾਂ ਕਰਕੇ ਇਸ ਤਰ੍ਹਾਂ ਦੇ ਜਿਹੜੇ ਵਿਰੋਧ ਜਿਹੜੀਆਂ ਟਿਕਾਣਾ ਰੋਕ ਦਿੱਤੀ ਅਸੀਂ ਜੀ ਕਿਸਾਨੀ ਅੰਦੋਲਨ ਦਰੱਖਤਾਂ ਤੋਂ ਬਲਣ ਕਿਸਾਨ ਸ਼ਹੀਦ ਹੋ ਗਏ ਸੀ ਇਹ ਹੁਣ ਕਗਨਾ ਕਰੀ ਕਿ ਫੇਰ ਤੋਂ ਕੇਂਦਰ ਸਰਕਾਰ ਨੂੰ ਸੋਫਨਾ ਚਾਹੀਦਾ ਜਿਹੜੇ ਖੇਤੀਬਾੜੀ ਕਾਨੂੰਨ ਸੀ ਕਿਤਨੇ ਜਿਹੇ ਕਿਸਾਨਾਂ ਦੇ ਹੱਕ ਦੇ ਲਈ ਸੀ ਸਾਡੇ 750 ਕਿਸਾਨ ਜਿਹੜਾ ਉਸ ਟਾਈਮ ਤੇ ਸ਼ਹੀਦ ਹੋਇਆ ਸਾਡਾ ਖਰਚ ਕਿੰਨਾ ਹੋਇਆ ਅਸੀਂ ਇਸ ਤਰ੍ਹਾਂ ਉੱਤੇ ਤਰ੍ਹਾਂ ਦੇ ਵਿੱਚ ਜਿਹੜੇ ਕਿੰਨੇ ਬੰਦੇ ਸਾਡੇ ਜਿਹੜੇ ਉਹ ਜਕਮੀ ਹੋਏ ਕਿੰਨੇ ਅੱਜ ਵੀ ਸਾਡੇ ਕਈ ਲੜਕੇ ਜਿਹੜੇ ਨੇ ਜਿਹੜੇ ਉਹ ਬੰਜੀ ਦੇ ਉੱਤੇ ਰੋਲ ਰਹੇ ਜਿਹਦੀ ਆ ਜਿਹੜੀ ਹੈਗੀ ਆ ਡਿਸਕ ਦੀ ਪ੍ਰੋਬਲਮ ਜਿਹਨਾਂ ਨੂੰ ਆ ਗਈ ਤਾਂ ਕਿ ਇਹਨੂੰ ਹੋਰ ਸਟੈਬਲ ਨਹੀਂ ਬਣਾਇਆ ਆ ਜਿਹੜਾ ਹੁਣ ਡੌਲਰ ਚਾਹ ਰਿਹਾ ਇਹਦੇ ਵਿੱਚ ਸ਼ੁਭ ਕਰਨ ਦਾ ਕਤਲ ਜਿਹਨੂੰ ਜਪਿਲਤ ਪਾਲ ਸਿੰਘ ਨੂੰ ਗੋਰੇਚ ਪਾ ਕੇ ਹਰਿਆਣੇ ਦੇ ਗੁੰਡੇ ਪੁਲਿਸ ਵਾਲਿਆਂ ਵੱਲੋਂ ਲੈ ਜਾਣਾ ਉਹਦੀ ਹਾਲਤ ਕਰਨੀ ਇਹਨਾਂ ਹਾਲਾਤਾਂ ਚੋਂ ਅਸੀਂ ਗੁਜ਼ਰ ਰਹੇ ਆ ਤੇ ਮੰਨੀਆਂ ਹੋਈਆਂ ਮੰਗਾ ਅਸੀਂ ਮਰਉਣ ਵਾਸਤੇ ਗਏ ਸੀ ਆ ਤਾਂ ਸਾਡੇ ਵਾਲੇ ਦੱਸਦੇ ਕਿ ਇਹ ਕਹਿੰਦੇ ਨੇ ਕਿ ਅੱਜ ਵੀ ਜਿਹੜੇ ਆ ਇਹ ਕਾਰੇ ਜਿਹੜੇ ਕਾਰੇ ਨੂੰ ਡਾਫੇ ਕਰਾਇਆ ਸੀ ਇਹ ਕਹਿੰਦੇ ਆ ਲੱਗ ਹੁਣ ਚਾਹੀਦਾ ਔਰ ਇੱਕ ਗੱਲ ਹੋਰ ਕਹਿੰਦੀ ਆ ਕਹਿੰਦੀ ਕਿਸਾਨਾਂ ਨੂੰ ਮੰਗ ਕਰਨੀ ਚਾਹੀਦੀ ਆ ਤੂੰ ਕੌਣ ਹੈ ਬਈ ਕਿਸਾਨਾਂ ਨੂੰ ਰਾਏ ਦੇਣ ਵਾਲੀ ਸੋ ਮੇਰਾ ਮਤਲਬ ਕੰਨ ਤੋਂ ਭਾਵੇਂ ਆ ਕਿ ਤੇ ਕੰਨਰ ਨੌ ਇੱਕ ਉਹ ਔਰਤ ਆ ਇਹਨੇ ਹੋਰ ਵੀ ਵੱਡੇ ਇਲਜ਼ਾਮ ਲਾਏ ਜੀ ਉੱਥੇ ਬਲਾਕਰ ਹੁੰਦੇ ਸਨ ਉੱਥੇ ਫਲਾਣਾ ਹੁੰਦਾ ਸੀ ਲੇਕਿਨ ਬਾਅਦ ਚ ਪਤਾ ਲੱਗਿਆ ਕਿ ਜਿਹੜੀ ਇਹ ਪ੍ਰਾਤਕਰਾਂ ਦੀ ਗੱਲ ਕਰਦੀ ਆ ਕਿਉਂ ਕਰਦੀ ਆ ਅਸਲ ਗੱਲ ਇਹ ਆ ਕਿ ਜਿਹੜੀਆਂ ਲੜਕੀਆਂ ਉਸ ਟਾਈਮ ਦੇ ਉੱਤੇ ਸਾਡੇ ਅਨਲੋਗਨ ਨੂੰ ਫੇਲ ਕਰਨ ਵਾਸਤੇ ਏਜੰਸੀਆਂ ਨੇ ਸਰਕਾਰਾਂ ਨੇ ਪੇਚੀਆਂ ਸੀ ਬੀਜੇਪੀ ਬਤੋ ਉਹ ਲੜਕੀਆਂ ਜਿਹੜੀਆਂ ਸੀ ਅਸੀਂ ਫੜ ਕੇ ਤੁਹਾਡੇ ਮੀਡੀਆ ਦੇ ਸਾਹਮਣੇ ਅਸੀਂ ਮੀਡੀਆ ਚ ਨਹੀਂ ਲੈ ਆਂਦੀਆਂ ਲੇਕਿਨ ਪਤਾ ਤੁਹਾਨੂੰ ਸਾਰਾ ਤੁਹਾਨੂੰ ਕਿਹਾ ਸੀ ਵੀ ਫੋਟੋ ਨਾ ਲਓ ਪੁਰਸ਼ ਨੂੰ ਫੜਾਈਆਂ ਐਸਐਚਓ ਜਿਹੜਾ ਸੀ ਉਥੋਂ ਉੱਢ ਲਿਆਰਾ ਉਹਨੂੰ ਫੜਾਈਆਂ ਤੇ ਇਹਨਾਂ ਨੂੰ ਕਿੱਥੇ ਘਰ ਭੇਜਿਆ ਮੈਨੂੰ ਇਹ ਪਤਾ ਲੱਗਾ ਵੀ ਉਹ ਲੜਕੀਆਂ ਜਿਹੜੀਆਂ ਇਸ ਤਰ੍ਹਾਂ ਬਾਦ ਨੀਅਤ ਨਾਲ ਭੇਜੀਆਂ ਸੀ ਤੇ ਉਹਨਾਂ ਲੜਕੀਆਂ ਨਾਲ ਅੰਦੋਲਨ ਦੇ ਵਿੱਚ ਮੁੰਡੇ ਵੀ ਭੇਜੇ ਗਏ ਵੀ ਜਿਹੜੇ ਤੁਸ਼ ਕਰਮ ਕਰਨਗੇ ਤੇ ਉਹ ਮੁੜ ਕੇ ਕਿਸਾਨਾਂ ਦੇ ਜੰਮੇ ਲਾ ਕੇ ਲਾਲਾ ਲਾਲਾ ਕਰਕੇ ਸਾਡੇ ਅੰਦਾਲਨ ਫੇਰ ਕਰਾਂਗੇ ਉਹ ਲੜਕੀਆਂ ਮੈਨੂੰ ਇਹ ਪਤਾ ਲੱਗਾ ਕਿ ਉਹ ਕੰਗਣਾ ਨੌਤਰੇ ਭੇਜਿਆ ਸੀ ਕਿ ਤਾਂ ਸਾਡੇ ਚਿਲ ਮਰੇ ਇਸ ਤਰ੍ਹਾਂ ਬਿੱਚਾ ਇਹ ਸੰਸਦੋ ਕਿਸ ਤਰ੍ਹਾਂ ਦਾ ਬਿਆਨ ਉਹ ਦੇ ਜਿ ਲੱਗਦਾ ਕਿ ਕਿਸਾਨਾਂ ਵੱਲੋਂ ਕੋਈ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਸਾਨੂੰ ਇਹ ਤੇ ਕੋਈ ਇਸ ਇਹੋ ਜਿਹੇ ਜਿਹੜੇ ਨਾ ਬਹੁਤ ਰੌਲਾ ਪਾਉਂਦੇ ਨੇ ਸਾਡੀ ਸਿਹਤ ਤੇ ਕੋਈ ਅਸਰ ਨਹੀਂ ਪਰ ਇਹ ਦੇਸ਼ ਦੇ ਵਿੱਚ ਫਿਰਕੂ ਦੰਗੇ ਕਰਾਉਣਾ ਚਾਹੁੰਦੇ ਨੇ ਕਿ ਮੈਂ ਇੱਕ ਉਹਦੀ ਸੋਚਿਆ ਕਿ ਮੈਂ ਪਹਿਲਾਂ ਕਿਸਾਨਾਂ ਦੇ ਖਿਲਾਫ ਸਾਰਿਆਂ ਦੇ ਖਿਲਾਫ ਬੋਲ ਕੇ ਤੇ ਜਿਹੜਾ ਅਸੀਂ ਉਹ ਪਾਰਲੀਮੈਂਟ ਦੀ ਜਿਹੜੀ ਸੀ ਉਹ ਟਿਕਟ ਬੀਜਪੀ ਦੇ ਨਾਲ ਹੀ ਤੇ ਉਹ ਐਮਪੀ ਬਣ ਗਈ ਹੁਣ ਉਹਨੂੰ ਆਪ ਵੀ ਜਿੰਨਾ ਵੀ ਜ਼ਿਆਦਾ ਬੋਲੂਗੀ ਤੇ ਮੈਨੂੰ ਜਿਹੜਾ ਉਹ ਮੰਤਰੀ ਬਣ ਕੇ ਕੁਰਸੀ ਮਿਲ ਜੇਗੀ ਜਿਸ ਕਰਕੇ ਬੋਲ ਰਹੀ ਆ ਤੇ ਇਸ ਕਰਕੇ ਸਾਨੂੰ ਇਹਦੇ ਖਿਲਾਫ ਕਿਹਾ ਨੇ ਤੇ ਅੱਪ ਇੱਕ ਪ੍ਰੈਮ ਮੰਗ ਮੈਂ ਜ਼ਰੂਰ ਸਰਕਾਰ ਤੋਂ ਕਰਦਾ ਵੀ ਜੇ ਉਹ ਤੁਹਾਡੇ ਕਹਿਨ ਤੇ ਨਹੀਂ ਤੁਹਾਡੇ ਨੋਟਿਸ ਦਾ ਅਸਰ ਨਹੀਂ ਤੇ ਫਿਰ ਇਹ ਕੰਮ ਕਰ ਦਿਓ ਵੀ ਅਫਰਤਪਾਲ ਨੂੰ ਤੇ ਤੁਸੀਂ ਡਿਗੂਰਾਤ ਦੀ ਜੇਲ੍ਹ ਚ ਪੈੜਾ ਕਿਸੇ ਕੋਲ ਤੋਂ ਭੇਜੋ ਡੀਬਰੂਗੜ੍ਹ ਖੇਤ ਚ ਭੇਜਣ ਵਾਲੀ ਇਹ ਕੰਗਣਾ ਰਣਾਉ ਦਿਆ ਇਹਨੂੰ ਭੇਜੋ ਯਾਰ ਡੀਬਰੂਗੜ੍ਹ ਥੇ ਉਹਦੇ ਵਿੱਚ ਆਪਾਂ ਸ਼ਾਂਤੀ ਬਣੀ ਰਹੇ